ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਾਂ ਲੋ ਜੀ ਹੁਣ ਸ਼ਾਮ ਨੂੰ ਕੱਪੜੇ ਧੋ ਦਾਨੇ ਆ ਕੁਛ। ਤੇ ਵਾਹਿਗੁਰੂ ਜੀ, ਹੁਣ ਦੁਪਹਿਰ ਤੋਂ ਲਾਉਂਦੇ ਆ ਕੱਪੜੇ ਧੋਣ। ਕੱਪੜੇ ਵੀ ਕਾਫੀ ਹੋਏ ਪਏ ਨੇ। ਇੱਧਰ ਭਾਂਡੇ ਢਿੰਡੇ ਮਾਂਜਦੇ ਆ। ਦਾਲ ਮੈਂ ਭਿਉਂ ਕੇ ਰੱਖ ਗਈ ਸੀਗੀ। ਮਿੱਸੀ ਮਿੱਸੀ ਧਰਦੇ ਆ ਮੂੰਗੀ ਦੀ, ਹਾਰੇ 'ਚ ਧਰ ਕੇ ਆਉਣੀ ਆ। ਇੱਧਰ ਮਸਾਲਾ ਤਿਆਰ ਕਰ ਲਿਆ ਸੀਗਾ, ਤਿਆਰ ਕਰਕੇ ਰਗੜ ਕੇ ਕੁੱਟ ਕੇ ਤੜਕਾ ਲਗਾ ਗਈ ਸੀਗੀ ਵੈਸੇ ਮੈਂ। ਹੁਣ ਰੈਸਟ ਕੀਤੀ, ਗੁਰਦੁਆਰਾ ਸਾਹਿਬ ਤੋਂ ਆ ਕੇ ਰੈਸਟ ਕਰਕੇ ਹੁਣ ਨਾਲ ਤਾਂ ਭਾਂਡੇ ਢੀਂਡੇ ਮਾਂਜਦੇ ਆ ਤੇ ਨਾਲੇ ਦਾਲ ਧਰ ਕੇ ਆਉਣੀ ਆ ਹਾਰੇ 'ਚ। ਇੱਧਰ ਆਪਾਂ ਕੱਪੜੇ ਧੋ ਦਿੰਦੇ ਆ। ਕੱਪੜੇ ਹੁਣ ਕਈ ਦਿਨ ਹੋ ਗਏ ਧੋਏ ਨਹੀਂ, ਬੇਟੇ ਦੇ ਧੋਣ ਵਾਲੇ ਹੋਏ ਪਏ ਨੇ ਚਿੱਟੇ ਸਾਰੇ। ਚਲੋ ਜੀ, ਹੁਣ ਚੱਲਦੇ ਹਾਂ ਆਪਾਂ ਕੱਪੜੇ ਧੋਣ ਪਾਉਣ। ਇੱਧਰ ਦਾਲ ਧਰਤੀ ਆ ਹਾਰੇ 'ਚ ਮੈਂ, ਗੋਹੇ ਲਗਾਤੇ ਨੇ, ਅੱਗ ਮੱਚ ਪਈ ਆ ਵਧੀਆ, ਹੁਣ ਤਾਂ ਉਹੀ ਮੱਚੀ ਜਾਂਦੀ ਆ ਅੱਗ, ਧੁੱਪ ਬਹੁਤ ਆ ਨਾ। ਤੇ ਲੋ ਜੀ, ਇੱਧਰ ਦਾਲ ਧਰ ਕੇ ਮੈਂ ਖੇਤ ਚਲੀ ਗਈ ਸੀਗੀ ਗੇੜੇ ਮਾਰਨ। ਇੱਧਰ ਆਪਣੀਆਂ ਸਬਜ਼ੀਆਂ ਭਾਜੀਆਂ ਬੀਜੀਆਂ ਨੇ, ਭਿੰਡੀਆਂ, ਘੀਏ ਦੀਆਂ ਬੇਲਾਂ ਲੱਗਿਆ ਕੁਛ ਹੈ ਨਹੀਂ ਹਲੇ, ਪਰ ਭਿੰਡੀਆਂ ਤਾਂ ਲੱਗ ਗਈਆਂ। ਇੱਕ ਦਿਨ ਪਹਿਲਾਂ ਇੱਕ ਲੱਗੀ ਸੀਗੀ, ਅੱਜ ਦੋ ਲੱਗ ਗਈਆਂ, ਉਹ ਤੋੜ ਲਈਏ। ਤੋੜ ਕੇ ਤੇ ਫਿਰ ਪਾਣੀ ਦੇਣਾ ਸੀਗਾ ਇਹਨਾਂ ਨੂੰ। ਦੇਖਦੀ ਹਾਂ, ਪੈਪ ਦੇਖ ਕੇ ਆਉਂਦੀ ਹਾਂ ਪਹਿਲਾਂ ਉੱਧਰ। ਉਰੇ ਥੋੜੀ ਲੋਟ ਬਹੁਤ ਜ਼ਿਆਦੇ ਨੇ।
ਹੁਣ ਪੱਤੇ ਖਵਾ ਕੇ ਦੇਖਿਆ ਜਾਮਣ ਤੇ।
ਇਹ ਤਾਂ ਟਾਹਣੀ ਹੇਠਾਂ ਨੂੰ ਹੋ ਗਈ ਹਨਾ, ਨੀਵੀਂ।
ਉਹ ਤਾਂ ਵੱਢ ਦਾਂਗੇ ਇਹਨੂੰ, ਕਿਹੜਾ ਜਾਮਣਾ ਨਹੀਂ।
ਹੈਗੀਆਂ ਨਹੀਂ, ਹੈਗੀਆਂ ਹੋਣਗੀਆਂ ਇੱਕ ਅੱਧੀਆਂ, ਫੇਰ ਵੱਢਦੇ ਆ ਇੱਧਰ ਨੂੰ। ਜਾਮਣਾ ਦਾ ਐਤਕੀ ਬਹੁਤ ਬੂਰ ਲੱਗਿਆ ਵਾ।
ਨੰਨੀ ਨੂੰ ਲਮਕਾ ਕੇ ਫੋਟੋ ਖਿੱਚ ਕੇ ਉਹਦੀ ਫੇਰ ਵੱਢਾਂਗੇ ਇਹਨੂੰ।
ਵਾਹ।
ਇਹਨਾਂ
ਆਹ ਤਾਂ ਸਾਰੀ ਕਰੀਜ ਇੱਧਰ ਨੂੰ ਇਕੱਠੀ ਹੋ ਗਈ। ਹੈਗੀਆਂ ਤੇ ਆਏਗੀਆਂ, ਆਹ ਦੇ ਹੇਠਾਂ ਨੇ, ਉੱਪਰਲੇ ਟਾਹਣੇ 'ਚ ਨੇ, ਇਹ 'ਚ ਨਹੀਂ ਹੈਗੀਆਂ। ਹਾਂ, ਇਹ ਟਾਹਣੇ 'ਚ ਨਹੀਂ ਹੈਗੀ, ਉੱਪਰਲੇ 'ਚ।
ਹਾਲੇ ਨਹੀਂ, ਫੇਰ ਨੰਨੀ ਦੀ ਫੋਟੋ ਖਿੱਚ ਕੇ ਨਾ, ਜੇ ਗਿਰ ਵੀ ਜਾਊ ਥੱਲੇ ਸੱਟ ਵੀ ਲੱਗਣੀ, ਨੀਵੀਂ ਆ। ਉਹਦੇ ਪੱਤੇ ਪਾ ਕੇ ਦੇਖਦੇ ਆ ਇਹਨੂੰ।
ਆਹ ਪੱਤੇ ਉਰੋਂ ਸਾਰੇ ਆ ਇੱਧਰੋਂ ਇੱਧਰੋਂ ਫਿਰ ਤੂੜੀ ਜੀ ਇੱਥੇ ਨੂੰ ਕਰਦੀ ਜਿੱਥੇ ਖੜਾ ਹੈ। ਤੇ ਵਾਹਿਗੁਰੂ ਜੀ, ਕੱਪੜੇ ਸੁੱਕਣੇ ਪਾਤੇ ਨੇ ਮੈਂ, ਪੱਗਾਂ ਪੁੱਗਾਂ, ਚਿੱਟੇ ਕੱਪੜੇ, ਤੌਲੀਏ। ਹਨੇਰੇ ਹੋਏ ਤੱਕ ਸੁੱਕ ਜਾਣਗੇ, ਜਿੰਨੇ ਸੁੱਕਣਗੇ ਵਧੀਆ ਏ। ਤੇ ਕੁਛ ਜਿਹੜੇ ਰਹਿ ਜਾਣਗੇ ਸਵੇਰੇ ਧੋ ਦੂੰ, ਨਹੀਂ ਸਵੇਰੇ ਪਾ ਦੂੰਗੀ। ਹੁਣ 8 ਵਜੇ ਤੱਕ ਸੁੱਕੀ ਜਾਣਗੇ। ਦਾਲ ਆਪਣੀ ਹਾਰੇ 'ਚ ਧਰੀ ਦੀ ਆ। ਤੇ ਇੱਧਰ ਮਾਣੂਆਂ ਬਿੱਲੀਆਂ ਫਿਰਦੀਆਂ ਨੇ, ਇੱਕ ਤਾਂ ਬਲੂੰਗੜਾ ਮਰ ਗਿਆ ਵਿਚਾਰਾ, ਉਹ ਭੂਰਾ ਜਿਹਾ ਉਹਦੇ ਨਾਲ ਦਾ ਗੱਡੀ ਥੱਲੇ ਦੇੜਤਾ ਇਹਨਾਂ ਨੇ, ਮਾਰਤਾ ਗੁਆਂਢੀਆਂ ਨੇ। ਤੇ ਵਿਚਾਰੇ ਦੋ ਫਿਰਦੇ ਨੇ ਖੇਡਦੇ, ਮਾਣੋ ਬੈਠੀ ਆ। ਤੇ ਲੋ ਜੀ ਵਾਹਿਗੁਰੂ ਜੀ, ਹੁਣ ਆਪਾਂ ਦਾਲ ਰਿੰਨ ਲਿਆਏ, ਅੰਦਰ ਚੱਕ ਲਿਆਏ। ਹੁਣ ਇਹਦੇ 'ਚ ਮਸਾਲਾ ਰਲਾ ਦਨੇ ਆ। ਮਸਾਲਾ ਰਲਾ ਕੇ ਫਿਰ ਰੋਟੀ ਟੁੱਕ ਲਾਉਂਦੇ ਆ, ਨਾਲੇ ਧੋਣੇ ਆ ਕੱਪੜੇ ਜਿਹੜੇ ਰਹਿ ਗਏ। ਉਹੀ ਸਵੇਰੇ ਕੰਮ ਘੱਟ ਜਾਂਦਾ ਫਿਰ, ਵਧੀਆ ਮੌਜ ਆ। ਤੇ ਲੋ ਜੀ, ਦਾਲ ਆਪਣੀ ਰਿੱਝ ਗਈ ਵਧੀਆ। ਤੇ ਇੱਧਰ ਲਿਆਇਆ ਬੇਟਾ ਰਸ ਮਲਾਈ ਰਾਤ ਨੂੰ। ਹੁਣ ਰਾਤ ਨੂੰ ਲਿਆਇਆ ਇਹ ਰਸ ਮਲਾਈ ਤੇ ਹੁਣ ਖਾਂਦੇ ਹਾਂ। ਹੁਣ ਪੈ ਗਏ ਸੀਗੇ ਵੈਸੇ ਤੇ ਰੋਟੀ ਪਾਣੀ ਖਾ ਕੇ, ਹੁਣ ਇਹ ਰਸ ਮਲਾਈ ਲਿਆਇਆ। ਚਲੋ ਠੰਡੀ ਆ, ਹੁਣ ਫਿਰ ਖਾ ਲੈਂਦੇ ਹਾਂ ਰਸ ਮਲਾਈ। ਤੇ ਲੋ ਜੀ ਵਾਹਿਗੁਰੂ ਜੀ, ਰੋਟੀ ਤੋਂ ਬਾਅਦ ਮਿੱਠਾ। ਹੁਣ ਕਾਫੀ ਦਿਨ ਹੋ ਗਏ ਸੀਗੇ, ਲਿਆਏ ਨਹੀਂ ਸੀਗੇ, ਅੱਜ ਲਿਆਇਆ ਇਹ। ਤੇ ਲੋ ਜੀ ਵਾਹਿਗੁਰੂ ਜੀ, ਰਸ ਮਲਾਈ ਖਾ ਕੇ ਫਿਰ ਪੈਂਦੇ ਹਾਂ। ਦੁੱਧ ਵੀ ਗਰਮ ਕਰਿਆ ਸੀਗਾ, ਦੁੱਧ ਹੁਣ ਪੀਣਾ ਨਹੀਂ ਕਿਸੇ ਨੇ, ਫਿਰ ਸਵੇਰੇ ਚਾਹ ਬਣਾ ਲਾਂਗੇ ਉਹਦੀ, ਹੋਰ ਕੀ ਕਰਾਂਗੇ ਫਿਰ। ਤੇ ਹੁਣ ਰਸ ਮਲਾਈ ਖਾ ਕੇ ਆਰਾਮ ਕਰਦੇ ਹਾਂ, ਬਹੁਤ ਲੇਟ ਹੋ ਗਏ ਅੱਜ ਤਾਂ। ਤੇ ਕਦੇ ਕਦੇ ਚਿੱਟੇ ਰੰਗ ਦੇ ਲਿਆਉਂਦਾ, ਕਦੇ ਕਦੇ ਇਹ ਪੀਲੇ ਰੰਗ ਦੀ, ਜਿਵੇਂ ਕਸਟਰਡ ਪਾਇਆ ਵਾ ਹੁੰਦਾ, ਐਵੇਂ ਲਿਆਉਂਦਾ ਰਸ ਮਲਾਈ। ਤੇ ਚਲੋ ਜਵਾਕ ਨੂੰ ਚਾਅ ਹੁੰਦਾ ਖਾਣ ਦਾ, ਲਿਆਂਦਾ ਵਧੀਆ, ਨਾਲ ਅਸੀਂ ਖਾ ਲੈਂਦੇ ਹਾਂ ਬਹਾਨੇ ਨਾਲ। ਤੇ ਲੋ ਜੀ ਵਾਹਿਗੁਰੂ ਜੀ, ਤੇ ਹੁਣ ਲਓ ਜੀ, ਹੋ ਗਈ ਸਵੇਰ, ਸਵੇਰ ਦੇ ਕੰਮ ਸ਼ੁਰੂ ਆਪਣੇ ਦੁੱਧ ਪਾਣੀ ਦੇ। ਮਿਣਦੇ ਹਾਂ ਕੇਨੀਆਂ 'ਚ ਦੁੱਧ ਮਿਣਦੇ ਨੇ। ਮੈਂ ਕੇਨੀਆਂ ਧੋ ਕੇ ਰੱਖਤੀਆਂ ਸੀਗੀਆਂ। ਤੇ ਇੱਧਰ ਮੈਂ ਦਾਲ ਧਰ ਦੇਣੀ ਆ ਗਰਮ ਗੈਸ 'ਤੇ, ਇੰਨੇ ਗਰਮ ਹੋ ਜੂਗੀ ਫਿਰ ਖਰਾਬ ਨਾ ਹੋ ਜਾਵੇ ਕਿਤੇ, ਐਂ ਹੁੰਦਾ। ਤੇ ਲੋ ਜੀ, ਦਾਲ ਆਪਣੀ ਫਿਰ ਖਾਣਗੇ ਜਦੋਂ ਲੇਟ, ਮੈਂ ਰਿੰਨ ਕੇ ਰੱਖ ਲੈਣੀ ਆ ਮੈਂ। ਤੇ ਲੋ ਜੀ, ਇੱਧਰ ਸਰਦਾਰ ਸਾਹਿਬ ਮੈਨੂੰ ਲੱਗਦਾ ਮਾਣੂਆਂ ਦੀਆਂ ਵੀਡੀਓ ਬਣਾਉਣ ਲੈ ਕੇ ਗਿਆ ਹੋਊ ਫੋਨ। ਉਧਰ ਮਾਣੂ ਬੱਚੇ ਖੇਡਦੇ ਨੇ, ਇਹ ਆਹ ਖੇਡਦੇ ਨੇ ਅਮਰੂਦ ਦੀਆਂ ਜੜ੍ਹਾਂ 'ਚ ਦੁੱਧ ਪੀ ਕੇ। ਤੇ ਲੋ ਜੀ, ਅੰਦਰ ਵੀਡੀਓ ਬਣਾ ਕੇ ਦੇਖਦੇ ਸੀਗੇ, ਕਹਿੰਦੇ ਬਣਦੀ ਨਹੀਂ। ਮੈਂ ਕਿਹਾ ਬਣਦੀ ਆ, ਇੱਕ ਨੂੰ ਚਲਾਓ। ਆਹ ਬੈਠੇ ਨੇ ਮੋਟਰਸਾਈਕਲ ਦੇ ਮੂਹਰੇ, ਇੱਥੇ ਅਮਰੂਦ ਦੀਆਂ ਜੜ੍ਹਾਂ 'ਚ ਬਹਿ ਜਾਂਦੇ ਹੁੰਦੇ ਨੇ। ਹੁਣ ਪਾਣੀ ਪਾਇਆ ਵਾ ਹੁੰਦਾ ਇੱਥੇ ਅਮਰੂਦ ਦੀਆਂ ਜੜ੍ਹਾਂ 'ਚ। ਜਾਮਣ ਤਾਂ ਇਹਨਾਂ ਨੇ ਤੋੜਤੀ, ਛੋਟੀ ਜਿਹੀ ਪੱਟੀ ਮੇਸ ਕਰਤੀ, ਤੋੜ ਮਰੋੜਤੀ। ਹੁਣ ਇਹ ਅਮਰੂਦ ਦੀਆਂ ਜੜ੍ਹਾਂ 'ਚ ਬਹਿ ਜਾਂਦੇ ਨੇ, ਇੱਥੇ ਛਾਂ 'ਚ ਖੇਡਦੇ ਨੇ ਆਪਣੀ ਮਾਂ ਨਾਲ। ਇੱਕ ਵਿਚਾਰਾ ਮਰ ਗਿਆ ਭੂਰੂ। ਤੇ ਲੋ ਜੀ, ਹੁਣ ਆਪਾਂ ਤਾਂ ਲਾਉਂਦੇ ਹਾਂ ਰੋਟੀ ਆਪਣੀ, ਆਪਣਾ ਕੰਮ ਕਰਦੇ ਹਾਂ, ਭਾਂਡਿਆਂ ਟੀਂਡਿਆਂ ਦਾ ਕੰਮ ਕਾਰ ਕਰੀਏ ਆਪਾਂ। ਤੇ ਤੇ ਫਿਰ ਤਾਂ ਦਿਲ ਨਹੀਂ ਕਰਦਾ। ਜੇ ਬਾਹਰ ਬਹਿ ਜਾ ਫੇਰ ਨਹੀਂ, ਫਿਰ ਬੈਠੇ ਰਹਿੰਦੇ ਹਾਂ ਇੱਥੇ। ਆ ਗਿਆ ਸੀਗਾ ਇੱਕ ਭੂਰੂ ਇੱਧਰ ਨੂੰ ਖੇਡਦਾ ਫਿਰਦਾ ਇੱਧਰ। ਤੇ ਲੋ ਜੀ, ਹੁਣ ਲਾ ਲਈਏ ਆਪਾਂ ਰੋਟੀ। ਰੋਟੀ ਪਕਾ ਲਈਏ, ਬੇਟੇ ਨੇ ਜਾਣਾ ਪੜ੍ਹਨ, ਇਹਨਾਂ ਨੇ ਜਾਣਾ ਮੋਟਰ 'ਤੇ ਫਿਰ। ਤੇ ਲੋ ਜੀ, ਹੁਣ ਰੋਟੀ ਟੁੱਕ ਲਾ ਲਈਏ ਆਪਾਂ। ਭਾਂਡੇ ਕੇਨੀ ਵੱਡੀ ਮਾਂਜਤੀ, ਬਾਲਟੀ ਮਾਂਜਤੀ, ਦੂਜੇ ਫਿਰ ਮਾਂਜਦੀ ਹਾਂ ਮੈਂ। ਫਿਰ ਇਕੱਠੇ ਹੀ, ਨਾਲੇ ਪਹਿਲਾਂ ਰੋਟੀ ਟੁੱਕ ਲਾ ਕੰਮ ਨਿਬੜ ਜਾਵੇ ਆਪਣਾ, ਫੇਰ ਮਾਂਜੂ ਭਾਂਡੇ। ਤੇ ਲੋ ਜੀ, ਦੋ ਤਿੰਨ ਮਿੱਸੀਆਂ ਲਾ ਲੈਣੀਆਂ। ਉਹ ਤਾਂ ਵੈਸੇ ਅੱਜ ਮੂੰਗੀ ਦੀ ਦਾਲ ਵੀ ਆ, ਵਧੀਆ ਲੱਗੂ। ਬਾਕੀ ਕਣਕ ਦੀਆਂ ਲਾ ਲੂੰ ਦੋ ਚਾਰ। ਬੇਟਾ ਤਾਂ ਮਿੱਸੀ ਖਾਂਦਾ ਨਹੀਂ ਹੈਗਾ, ਅਸੀਂ ਤਾਂ ਖਾ ਲੈਂਦੇ ਹਾਂ। ਚਲੋ ਜੀ, ਇੱਧਰ ਟਰੈਕਟਰ ਲੰਘਦੇ ਨੇ, ਭਰਤ ਪਾ ਰਹੇ ਨੇ ਆਪਣੇ ਗਵਾਂਢੀਆਂ ਦੇ। ਪਰਸੋਂ ਚੌਥੇ ਦੇ 3-4 ਦਿਨ ਹੋ ਗਏ, ਸਵੇਰੀਓਂ ਲੱਗ ਗਏ। ਤੇ ਲੋ ਜੀ, ਆਪਾਂ ਰੋਟੀ ਲਾ ਲਈਏ ਹੁਣ। ਰੋਟੀ ਲਾ ਕੇ ਫਿਰ ਜਿਹੜੇ ਕੱਪੜੇ ਰਹਿ ਗਏ ਉਹ ਪਾ ਕੇ ਆਉਣੇ ਆ ਸੁੱਕਣੇ। ਤੇ ਹੁਣ ਕੱਪੜੇ ਤਾਂ ਸੁੱਕਣੇ ਪਾ ਤੇ ਸੀਗੇ, ਵੀਡੀਓ ਬਣਾਈ ਨਹੀਂ, ਧੁੱਪ ਹੋ ਗਈ। ਹੁਣ ਲਾ ਲਾਂ ਮੈਂ। ਇੱਕ ਤਾਂ ਗਰਦ ਆਉਂਦੀ ਇੱਧਰੋਂ, ਟਰੈਕਟਰ ਲੰਘਦੇ ਨੇ, ਪਾਣੀ ਨੁੱਚੜ ਗਿਆ, ਸੁੱਕ ਗਿਆ, ਅੰਦਰੇ ਪਾ ਦੂੰਗੀ, ਹਵਾ ਲੱਗ ਜੂਗੀ। ਇਹ ਪੈਂਟਾਂ ਵੀ ਸੁੱਕ ਗਈਆਂ ਵੈਸੇ, ਗਿੱਲੀਆਂ ਜਿਹੀਆਂ ਨੇ ਥੋੜ੍ਹੀਆਂ ਥੋੜ੍ਹੀਆਂ, ਪੈਂਟਾਂ ਦਾ ਅੰਦਰ ਪਾ ਦੂੰ। ਕੱਪੜੇ ਸੁੱਕ ਗਏ, ਟੀ ਸ਼ਰਟਾਂ ਸਾਜਰੇ ਪਾ ਤੇ ਸੀਗੇ ਮੈਂ। ਤੇ ਹੁਣ ਧੁੱਪ ਵੀ ਲੱਗ ਗਈ ਕੁਛ, ਇਹਨਾਂ ਨੂੰ ਲਾ ਲਾਂ ਮੈਂ। ਤੇ ਪੈਂਟਾਂ ਗਿੱਲੀਆਂ ਰਹਿ ਗਈਆਂ ਥੋੜ੍ਹੀਆਂ ਥੋੜ੍ਹੀਆਂ, ਅੰਦਰ ਪਾ ਦੂੰਗੀ, ਚਲੋ ਸੁੱਕੀ ਜਾਣਗੇ। ਨਹੀਂ ਗਰਦ ਬਹੁਤ ਆ ਰਹੀ ਹੈ ਇੱਧਰੋਂ, ਟਰੈਕਟਰ ਲੰਘਦੇ ਨੇ, ਟਰੈਲੀਆਂ ਲੰਘਦੀਆਂ ਨੇ ਨਾ ਮਿੱਟੀ ਵਾਲੀਆਂ, ਉਹਦੇ ਕਰਕੇ। ਹੁਣ ਲਾਹਾਂ ਕੱਪੜੇ ਮੈਂ। ਤੇ ਲਓ ਜੀ, ਇਹ ਸਰਦਾਰ ਸਾਹਿਬ ਆ ਗਏ, ਪਤਾ ਨਹੀਂ ਕਿੱਥੋਂ ਆਏ ਨੇ, ਮੋਟਰ ਤੋਂ ਆਏ ਨੇ ਹੁਣ। ਤੇ ਅੱਜ ਰੋਟੀ ਵੀ ਨਹੀਂ ਖਾਧੀ ਕਿਸੇ ਨੇ, ਹੁਣ ਖਾਣਗੇ ਰੋਟੀ। ਮੋਟਰ 'ਤੇ ਲੰਘ ਜਾਂਦੇ ਨੇ, ਫਿਰ ਆ ਕੇ ਖਾਂਦੇ ਨੇ ਰੋਟੀ ਲੇਟ, ਚਾਹੇ 10 ਵੱਜ ਜਾਣ ਚਾਹੇ 11 ਵੱਜ ਜਾਣ, ਫਿਰ ਲੇਟ ਰੋਟੀ ਖਾਂਦੇ ਨੇ। ਤੇ ਇਹ ਬਟਨ ਮੈਂ ਸਟਿੱਕਣੀਆਂ ਲਾਈਆਂ ਨੇ, ਫਿਰ ਹਵਾ ਨਾਲ ਡਿੱਗ ਰਹੇ ਸੀਗੇ ਕੱਪੜੇ ਪਹਿਲਾਂ, ਫਿਰ ਮੈਂ ਕਿਹਾ ਹੁਣ ਹਵਾ ਲੱਗ ਜੂ, ਹੁਣ ਲਾ ਲੈਣੀ, ਅੰਦਰ ਲੈ ਕੇ ਜਾਂਦੀ ਹਾਂ ਹੁਣ ਕੱਪੜੇ ਸਾਰੇ। ਤੇ ਲੋ ਜੀ, ਇਹ ਜਰਾਬਾਂ ਵੀ ਲਾ ਦਾਂ। ਉਂਝ ਤਾਂ ਅੰਦਰ ਵੀ ਸੁੱਕ ਜਾਂਦੇ ਨੇ, ਪਰ ਬਾਹਰਲੀ ਹਵਾ ਨਾਲ ਫਰਕ ਪੈ ਜਾਂਦਾ। ਚਲੋ ਬਾਹਰ ਪਾ ਦੇਣੀ ਆ ਮੈਂ, ਪਾ ਤੇ ਪੈਂਟਾਂ ਸੜਤੀਆਂ, ਫੇਰ ਲਾ ਲੂੰਗੀ। ਹੁਣ ਬਣਾਉਣੇ ਆ ਲੱਸੀ, ਕਹਿੰਦੇ ਮਿੱਠੀ ਲੱਸੀ ਬਣਾ। ਤੇ ਉਸ ਤੋਂ ਬਾਅਦ ਦੁੱਧ ਪਾਵਾਂਗੇ, ਸੰਦਲ ਪਾਵਾਂਗੇ। ਤੇ ਲੋ ਜੀ, ਨਾਲੇ ਬੇਟਾ ਆ ਜੂਗਾ, ਬੇਟਾ ਪੀ ਲੂਗਾ ਆ ਕੇ। ਤੇ ਲੋ ਜੀ, ਕਹਿੰਦੇ ਸੰਦਲ ਮੈਂ ਆਪ ਪਾਊਂ, ਲਿਆਂਦਾ ਅੱਜ ਨਵਾਂ ਲਿਆਂਦਾ। ਤੇ ਹੁਣ ਪੀਂਦੀ ਹਾਂ, ਨਾਲੇ ਬੇਟੇ ਵਾਸਤੇ ਰੱਖ ਜਾਂਦੇ ਹਾਂ, ਜਦ ਆਊ ਪੀ ਲੂਗਾ।